ਨਗਰ ਨਿਗਮ ਵਿਖੇ ਦਿਵਿਆਂਗ ਲੋਕਾਂ ਲਈ ਵੀਲਚੇਅਰ ਤਾਂ ਮੁਹੱਈਆ ਕਰਵਾਈ ਗਈ, ਪਰ ਦਿਵਿਆਂਗ ਵਿਅਕਤੀਆਂ ਦੀ ਮਦਦ ਲਈ ਕੋਈ ਵੀ ਵੀਲਚੇਅਰ ਆਪਰੇਟਰ ਨਗਰ ਨਿਗਮ ਵੱਲੋਂ ਤਾਇਨਾਤ ਨਹੀਂ ਕੀਤਾ ਗਿਆ, ਜਿਸ ਕਾਰਨ ਵੀਲਚੇਅਰ ਇਸਤੇਮਾਲ ਵਿੱਚ ਨਹੀਂ ਆ ਰਹੀ। Fastway ਨਿਊਜ਼ ਟੀਮ ਵੱਲੋਂ ਆਪਣੇ ਕੈਮਰੇ ਵਿੱਚ ਕੈਦ ਕੀਤੀਆਂ ਤਸਵੀਰਾਂ, ਜਿਸ ਵਿੱਚ ਇੱਕ ਦਿਵਿਆਂਗ ਵਿਅਕਤੀ ਨੂੰ ਵੀਲਚੇਅਰ ਹੁੰਦਿਆਂ ਹੋਇਆਂ ਵੀ ਬੜੀ ਮੁਸ਼ਕਿਲ ਨਾਲ ਪੌੜੀਆਂ ਚੜ੍ਹ ਕੇ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਤੱਕ ਜਾਣਾ ਪਿਆ। ਇਸ ਲਈ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜੇਕਰ ਲੋਕਾਂ ਲਈ ਸਹੂਲਤਾਂ ਦਿੱਤੀਆਂ ਗਈਆਂ ਹਨ ਤਾਂ ਉਹ ਸਹੀ ਵਿੱਚ ਉਹਨਾਂ ਤੱਕ ਪਹੁੰਚਣ ਵੀ। ਇਸ ਲਈ ਮੰਗ ਕਰਦੇ ਹਾਂ ਕਿ ਨਗਰ ਨਿਗਮ ਕਿਸੇ ਵੀ ਵਿਅਕਤੀ ਨੂੰ ਵੀਲਚੇਅਰ ਦੇ ਆਪਰੇਟਰ ਵਜੋਂ ਤਾਇਨਾਤ ਕਰੇ।
ਜਿਹੜੀ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਸਾਡੀ ਜਿਹੜੀਆਂ ਦੋ ਲਿਫਟਾਂ ਲੱਗੀਆਂ ਨੇ, ਉਹ ਅਕਸਰ ਚੱਲਦੀਆਂ ਨੇ। ਮੇਰੇ ਧਿਆਨ 'ਚ ਆਇਆ ਕਿ ਸ਼ਾਇਦ ਅੱਜ ਕਿਸੇ ਕਾਰਨ ਵਸ਼ ਖਰਾਬ ਹੋ ਗਈ, ਅਦਰਵਾਈਜ਼ ਹਮੇਸ਼ਾ ਔਨ ਰਹਿੰਦੀ ਹੈ। ਅਤੇ ਕਿਉਂਕਿ ਸਾਡੇ ਜਿਹੜਾ ਹੈਗਾ ਥਰਡ ਫਲੋਰ ਤੱਕ ਸਾਡੇ ਆਫਿਸ ਹੈਗੇ ਆ ਅਤੇ ਇਹ ਇਨਸ਼ੋਰ ਕੀਤਾ ਜਾਂਦਾ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਾ ਆਵੇ। ਹਾਂ, ਵੀਲ ਚੇਅਰ ਵੀ ਜਿਹੜੀ ਹੈਗੀ ਅਵੇਲੇਬਲ ਹੈ। ਜੇਕਰ ਉਹ ਉਹਦੇ 'ਚ ਕੋਈ ਇਸ਼ੂ ਹੈ ਤਾਂ ਉਹ ਵੀ ਦੇਖ ਲਿਆ ਜਾਏਗਾ, ਉਹਨੂੰ ਇਨਸ਼ੋਰ ਕੀਤਾ ਜਾਏਗਾ ਕਿ ਉਹ ਸਰਵਿਸੇਬਲ ਹੋਵੇ।
ਇਸ ਵੇਲੇ ਅਸੀਂ ਨਗਰ ਨਿਗਮ ਰਣਜੀਤ ਐਵਨਿਊ ਦਫ਼ਤਰ ਵਿਖੇ ਮੌਜੂਦ ਹਾਂ ਤੇ ਇੱਥੇ ਹਰ ਇੱਕ ਵਿਅਕਤੀ ਵਾਸਤੇ ਜਿਹੜੀ ਹੈ ਉਹ ਸਹੂਲਤ ਦਿੱਤੀ ਗਈ ਹੈ, ਭਾਵੇਂ ਪੌੜੀਆਂ ਦੀ ਹੋਵੇ, ਲਿਫਟ ਦੀ ਹੋਵੇ ਜਾਂ ਫਿਰ ਦਿਵਿਆਂਗ ਵਿਅਕਤੀਆਂ ਲਈ ਵੀਲ ਚੇਅਰ ਦੀ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਵੀਲ ਚੇਅਰ ਦੀ, ਦਿਵਿਆਂਗਜਨਾਂ ਵਾਸਤੇ ਵੀਲ ਚੇਅਰ ਦੀ ਜਿਹੜੀ ਸਹੂਲਤ ਹੈਗੀ ਹੈ, ਪਰ ਦੁਖਦ ਗੱਲ ਇਹ ਹੈ ਕਿ ਇਸ ਨੂੰ ਓਪਰੇਟ ਕਰਨ ਵਾਸਤੇ ਜਾਂ ਕਿਸੇ ਦਿਵਿਆਂਗ ਵਿਅਕਤੀ ਦੀ ਮਦਦ ਵਾਸਤੇ ਇੱਥੇ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਤਾਇਨਾਤ ਨਹੀਂ ਕੀਤਾ ਗਿਆ। ਸਾਡੀ ਨਜ਼ਰ ਪੈਂਦੀ ਹੈ ਇੱਕ ਦਿਵਿਆਂਗ ਵਿਅਕਤੀ ਤੇ ਜੋ ਨਗਰ ਨਿਗਮ ਆਪਣਾ ਕੋਈ ਕੰਮ ਕਰਵਾਉਣ ਲਈ ਆਇਆ ਸੀ, ਪਰ ਲਿਫਟ ਖਰਾਬ ਹੋਣ ਕਾਰਨ, ਵੀਲ ਚੇਅਰ ਦਾ ਓਪਰੇਟਰ ਨਾ ਹੋਣ ਕਾਰਨ ਉਸ ਵਿਅਕਤੀ ਨੂੰ ਬੜੀ ਮੁਸ਼ਕਲਾਂ ਦੇ ਨਾਲ ਜਿਹੜਾ ਹੈ ਪੌੜੀਆਂ ਚੜ੍ਹ ਕੇ ਕਮਿਸ਼ਨਰ ਨਗਰ ਨਿਗਮ ਦੇ ਦਫ਼ਤਰ ਤੱਕ ਪਹੁੰਚਣਾ ਪਿਆ। ਸੋ ਜਿਹੜੀ ਜੇਕਰ ਸਹੂਲਤਾਂ ਦਿੱਤੀਆਂ ਹੋਈਆਂ ਨੇ ਇੱਥੇ ਤਾਂ ਉਹਨਾਂ ਉਹ ਮਿਲਣੀਆਂ ਵੀ ਚਾਹੀਦੀਆਂ ਨੇ ਲੋਕਾਂ ਨੂੰ। ਸੋ ਤੁਹਾਨੂੰ ਲਿਫਟ ਵੱਲ ਲੈ ਕੇ ਚੱਲਦੇ ਹਾਂ ਤੇ ਲਿਫਟ ਵੀ ਜਿਹੜੀ ਹੈ ਉਹ ਬੰਦ ਪਈ ਹੋਈ ਹੈ ਤੇ ਜਿਹਦੇ ਨਾਲ ਇੱਥੇ ਕੰਮ ਕਰਵਾਉਣ ਆਉਂਦੇ ਨੇ ਜਿਹੜੇ ਲੋਕ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਲਿਫਟ ਤੁਸੀਂ ਦੇਖ ਸਕਦੇ ਹੋ, ਅਸੀਂ ਦਬਾ ਰਹੇ ਹਾਂ ਪਰ ਲਿਫਟ ਜਿਹੜੀ ਹੈ ਉਹ ਬੰਦ ਪਈ ਹੈ ਕਦੋਂ ਦੀ, ਪਰ ਇਸ ਨੂੰ ਠੀਕ ਕਰਵਾਉਣ ਦੇ ਵਿੱਚ ਕਿਸੇ ਦੀ ਕੋਈ ਦਿਲਚਸਪੀ ਨਹੀਂ। ਲੋਕ ਖੱਜਲ ਖਵਾਰ ਹੁੰਦੇ ਨੇ, ਪਰ ਸਭ ਤੋਂ ਜ਼ਿਆਦਾ ਜਿਹੜੀ ਖੱਜਲ ਖਵਾਰੀ ਹੁੰਦੀ ਹੈ ਉਹ ਦਿਵਿਆਂਗਜਨਾਂ ਨੂੰ ਹੁੰਦੀ ਹੈ, ਜਿਨ੍ਹਾਂ ਵਾਸਤੇ ਜਿਹੜੀ ਇਹ ਸਹੂਲਤ ਹੈ ਉਹ ਕਾਫੀ ਫਾਇਦੇਮੰਦ ਹੁੰਦੀ ਹੈ, ਆਸਾਨ ਰਹਿੰਦਾ ਹੈ ਉਹਨਾਂ ਨੂੰ ਉੱਪਰਲੇ ਫਲੋਰ ਦੇ ਉੱਤੇ ਜਾਣਾ। ਇਸ ਸੰਬੰਧੀ ਜਦ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਹੋਣਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਜਿਹੜਾ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਗੋਂਗਲੂਆਂ ਨਾਲੋਂ ਕਹਿ ਸਕਦੇ ਹਾਂ ਕਿ ਮਿੱਟੀ ਝਾੜਨ ਵਾਲਾ ਕੰਮ ਕੀਤਾ। ਸੋ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਤੇ ਜਾਂ ਫਿਰ ਮੇਅਰ ਨੇ, ਉਹਨਾਂ ਨੂੰ ਕਹਿਣਾ ਚਾਹਾਂਗੇ ਕਿ ਜੇਕਰ ਇਹ ਸਹੂਲਤਾਂ ਇੱਥੇ ਦਿੱਤੀਆਂ ਹੋਈਆਂ ਨੇ ਤਾਂ ਲੋਕਾਂ ਤੱਕ ਪਹੁੰਚਣੀਆਂ ਵੀ ਚਾਹੀਦੀਆਂ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.